ਗੱਲ ਕੋਈ ਨਹੀਂ ਹੋਈ ਜੀ, ਮੱਥਾ ਹੀ ਟੇਕਣ ਗਿਆ ਘਰੋਂ ਤੇ ਕੰਮ ਤੋਂ ਆਇਆ ਤੇ ਆਂਦਾ, ਡੈਡੀ ਮੈਂ ਮੱਥਾ ਟੇਕਾਂ।
ਜੀ।
ਮੈਂ ਕਿਹਾ ਜਾ ਪੁੱਤ ਨਹਾ ਲਾ ਪਹਿਲੋਂ। ਨਹਾ ਕੇ ਤੇ ਆਪਣਾ ਲੀ- ਲੀੜੇ ਪਾਏ, ਲੀੜੇ ਪਾ ਕੇ ਤੇ ਚਾਹ ਮੈਨੂੰ ਦਾ ਚਾਹ ਬਣਾ ਦੇ। ਮੈਂ ਚਾਹ ਬਣਾਤੀ ਆ। ਸਾਰੇ ਪਾਸੇ ਗਏ ਆ ਤੇ ਹੋਰ ਵੀ ਧੱਕੇ ਧੋੜੇ ਖਾ ਕੇ ਤੇ ਮੈਂ ਅੱਜ ਭਾਜੀ ਤੁਹਾਡੇ ਕੋਲ ਆਇਆ ਵਾਂ।
ਜੀ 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 ਅੱਛਾ ਜੀ।
ਤੇ
ਭਾਈ ਜੀ, ਕਿੰਨ- ਦਸ ਮਹੀਨੇ ਹੋ ਗਏ ਨੇ ਪੂਰੇ?
ਹਾਂਜੀ, ਦਸ ਮਹੀਨੇ ਹੋ ਗਏ ਜੀ ਪੂਰੇ।
ਦਸ ਮਹੀਨੇ ਤੇ
ਮਾੜੀ ਮੋਟ ਵੀ ਨਹੀਂ ਖਬਰ ਲੱਗੀ ਸਾਨੂੰ, ਕਿਤੇ ਦੱਸਿਆ ਹੀ ਨਹੀਂ, ਪਤਾ ਨਹੀਂ ਕੀ ਕਿੱਥੇ ਜ਼ਬਤ ਹੋ ਗਿਆ ਵਾ ਕਿੱਥੇ।
ਜੀ ਜੀ
ਰੱਬ ਦਾ ਭਾਣਾ, ਪਤਾ ਨਹੀਂ ਕੀ ਵਰਤਿਆ ਉਹਦੇ ਤੇ, ਕਿ ਕੀ ਜੀਂਦਾ ਵਾ ਜਾਂ।
ਅੱਛਾ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਹੁਣ?
ਮੇਰੇ ਕੋਲ ਦੋ ਹੀ ਆ ਲੜਕੇ, ਇੱਕ ਵਿਆਹਿਆ ਵਾ ਵਿਚਕਾਰਲਾ ਤੇ ਇੱਕ ਕੁਆਰਾ ਵਾ, ਉਹ ਅੱਜ ਠੀਕ ਨੀ ਗਾ।
ਜੀ ਜੀ ਸਤਿ ਸ਼੍ਰੀ ਅਕਾਲ ਦੋਸਤੋ, ਬਚੜੇ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਰਨਤਾਰਨ ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦਾ ਇਹ ਪਿੰਡ ਹੈ ਬਚੜੇ। ਤਾਂ ਪਿਛਲੇ ਦਸ ਮਹੀਨੇ ਤੋਂ ਇਸ ਬਜ਼ੁਰਗ ਬਾਪੂ ਦਾ ਪੁੱਤਰ ਆਪਦੇ ਘਰ ਨਹੀਂ ਆਇਆ। ਘਰੋਂ ਮੱਥਾ ਟੇਕਣ ਗਿਆ ਸੰਗਰਾਂਦ ਤੇ ਅਤੇ ਬਾਪੂ ਨੇ ਹੁਣ ਤੱਕ ਕੋਈ ਠਾਣਾ ਨਹੀਂ ਛੱਡਿਆ ਅਤੇ ਆਪਣੇ ਪੁੱਤਰ ਨੂੰ ਲੱਭਦਾ ਫਿਰਦਾ ਤੇ ਅੱਜ ਅੱਕ ਹਾਰ ਕੇ ਉਸ ਨੇ ਮੀਡੀਆ ਸਾਹਮਣੇ ਇੱਕ ਗੁਹਾਰ ਲਗਾਈ ਹੈ। ਜੀ ਹਾਂ ਦੋਸਤੋ, ਅਕਸਰ ਹੀ ਜਦੋਂ ਕੋਈ ਜਦੋਂ ਕਿਸੇ ਗਰੀਬ ਦਾ ਪੁੱਤਰ ਜਾਂ ਅਜਿਹੀ ਮਾਮਲਾ ਸਾਹਮਣੇ ਆਉਂਦਾ ਤੇ ਪੁਲਿਸ ਵੀ ਕੋਈ ਵੀ ਉਸ ਦੀ ਬਾਤ ਨਹੀਂ ਪੁੱਛਦਾ। ਜੀ ਹਾਂ, ਅਸੀਂ ਇਸ ਵੇਲੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪਿੰਡ ਬਚੜੇ ਵਿੱਚ ਮੌਜੂਦ ਹਾਂ। ਜੀ ਹਾਂ, ਅਸੀਂ ਇਸ ਵੇਲੇ ਤਰਨਤਾਰਨ ਦੇ ਪਿੰਡ ਬਚੜਾ ਵਿੱਚ ਮੌਜੂਦ ਹਾਂ। ਤਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇਹ ਤਸਵੀਰ ਜਿਹੜੀ ਹੈ ਇਹ ਵਿਖਾਈ ਜਾਵੇ ਕਿ ਕਿਵੇਂ ਬਜ਼ੁਰਗ ਜਿਹੜਾ ਹੈ ਆਪਣੇ ਪੁੱਤਰ ਨੂੰ ਦਿਨ ਰਾਤ ਜਿਹੜਾ ਹੈ ਉਹ ਲੱਭਦਾ ਫਿਰਦਾ ਹੈ ਤੇ ਦਸ ਮਹੀਨੇ ਹੋ ਗਏ ਨੇ ਘਰੋਂ ਸੰਗਰਾਂਦ ਤੇ ਮੱਥਾ ਟੇਕਣ ਗਏ ਨੂੰ। ਉਸ ਤੋਂ ਬਾਅਦ ਇਸ ਬਜ਼ੁਰਗ ਦਾ ਪੁੱਤਰ ਘਰ ਨਹੀਂ ਆਇਆ। ਤਾਂ ਇਸ ਬਜ਼ੁਰਗ ਦੀ ਧਰਮ ਪਤਨੀ ਪਹਿਲਾਂ ਹੀ ਜਿਹੜੀ ਹੈ ਉਹ ਉਸ ਪਰਮਾਤਮਾ ਦੇ ਦਰਬਾਰ ਚਲੇ ਗਈ ਹੈ, ਲੇਕਿਨ ਹੁਣ ਸਹਾਰਾ ਕੋਈ ਨਹੀਂ। ਜਿਹੜਾ ਸਹਾਰਾ ਹੈ ਉਹ ਘਰੋਂ ਜਿਹੜਾ ਹੈ ਉਹ ਇਸ ਤਰੀਕੇ ਨਾਲ ਚਲੇ ਗਿਆ ਤੇ ਅਜੇ ਤੱਕ ਨਹੀਂ ਲੱਭਾ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਬਜ਼ੁਰਗ ਦੇ ਨਾਲ ਕੀ ਹਾਲਾਤ ਨੇ ਹੁਣ, ਕੀ ਗੁਹਾਰ। ਅੱਜ ਦਸ ਮਹੀਨੇ ਬਾਅਦ ਜਦੋਂ ਉਹਨਾਂ ਦਾ ਪੁੱਤਰ ਉਹਨਾਂ ਨੂੰ ਨਹੀਂ ਲੱਭਾ ਤਾਂ ਅੱਜ ਉਹ ਮੀਡੀਆ ਦੇ ਸਾਹਮਣੇ ਆਏ ਨੇ। ਤਾਂ ਤੁਸੀਂ ਵੇਖ ਸਕਦੇ ਅੱਖਾਂ ਦੇ ਵਿੱਚ ਅੱਥਰੂ ਨੇ। ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਬਜ਼ੁਰਗੋ, ਕੀ ਨਾਮ ਜੀ?
ਮੇਰਾ ਨਾਂ ਜੀ ਹਰਨਾਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਕਿਹੜਾ ਪਿੰਡ ਹੈ ਜੀ?
ਪਿੰਡ 'ਚ ਹੀ ਬਚੜੇ ਆ ਤੇ ਆਪਣਾ ਗੁਰਦਿਆਲ ਸਾਡਾ ਸੰਗਰਾਂਦ ਤੇ ਗਿਆ ਮੱਥਾ ਟੇਕਣ ਵਾਸਤੇ।
ਜੀ। ਤੁਹਾਡੇ ਬੇਟੇ ਦਾ ਨਾਂ ਗੁਰਦਿਆਲ ਹੈ ਜਿਹੜਾ?
ਗੁਰਦਿਆਲ ਹੈ, ਗੁਰਦਿਆਲਾ ਵੀ ਕਹਿ ਦਿੰਦੇ, ਆਧਾਰ ਕਾਰਡ ਤੇ ਦਿਆਲਾ ਵਾ ਤੇ ਉਸ ਤਰ੍ਹਾਂ ਗੁਰਦਿਆਲ ਗੁਰਦਿਆਲ ਰੱਖਿਆ ਨਾਂ ਸੀ, ਗੁਰੂ ਮਹਾਰਾਜ ਨੇ ਰੱਖਿਆ ਸੀ, ਬਾਬਾ ਜੀ ਨੇ ਨਾਂ ਕਢਾਇਆ ਉੱਥੋਂ।
ਹਾਂਜੀ। ਅੱਛਾ ਜੀ। ਅੱਛਾ ਜੀ, ਤੇ ਕੀ ਗੱਲ ਹੋਈ?
ਤੇ ਗ- ਗੱਲ ਕੋਈ ਨਹੀਂ ਹੋਈ ਜੀ, ਮੱਥਾ ਹੀ ਟੇਕਣ ਗਿਆ ਘਰੋਂ ਤੇ ਕੰਮ ਤੋਂ ਆਇਆ ਤੇ ਆਂਦਾ, ਡੈਡੀ ਮੈਂ ਮੱਥਾ ਟੇਕਾਂ।
ਜੀ।
ਮੈਂ ਕਿਹਾ ਜਾ ਪੁੱਤ ਨਹਾ ਲਾ ਪਹਿਲੋਂ। ਨਹਾ ਕੇ ਤੇ ਆਪਣਾ ਲੀ- ਲੀੜੇ ਪਾਏ, ਲੀੜੇ ਪਾ ਕੇ ਤੇ ਚਾਹ ਮੈਨੂੰ ਦਾ ਚਾਹ ਬਣਾ ਦੇ। ਮੈਂ ਚਾਹ ਬਣਾਤੀ ਆ, ਰੋਟੀ ਪਹਿਲੋਂ ਖਾ ਗਈ ਤੇ ਨਹਾ ਕੇ ਤੇ ਆਪਣਾ ਤਿਆਰ ਹੋ ਗਿਆ ਤੇ ਜਦ ਸਾਢੇ ਅੱਠ ਵਜੇ ਚਲੇ ਗਿਆ ਘਰੋਂ।
ਹੂੰ ਹੂੰ ਜੀ। ਅੱਛਾ ਜੀ।
ਸੱਤ ਵਜੇ ਉੱਧਰੋਂ ਆਇਆ, ਡੂਢ ਘੰਟੇ 'ਚ ਤਿਆਰ ਤੂਰ ਹੋ ਕੇ ਤੇ ਚਲੇ ਗਿਆ।
ਜੀ।
ਤੇ ਮੈਂ ਸਾਡੇ ਸਾ
ਬਾਬਾ ਜੀ, ਕਿੰਨੇ ਫੁੱਟ ਕੱਦ ਆ, ਕੀ ਉਹਦਾ ਨਾਂ ਆ ਤੇ ਕਿਹੜੇ ਕੱਪੜੇ ਪਾ ਕੇ ਘਰੋਂ ਗਿਆ ਸੀ?
ਕੱਪੜੇ ਜੀ ਸੁਰਮੇ ਰੰਗੀ ਉਹਨੇ ਸ਼ਰਟ ਪਾਈ ਆ, ਜਿਹੜੀ ਇੱਥੋਂ ਬਾਹਾਂ ਤੱਕ ਹੁੰਦੀ ਅਰਕਾਂ ਤੱਕ, ਤੇ ਲਾਲ ਜਿਹਾ ਲੋਅਰ ਪਾਇਆ ਵਾ, ਚਿੱਟੇ ਬੂਟ ਪਾਏ ਆ, ਤੇ ਹੱਥ ਵਿੱਚ ਮੈਂ ਬੋਤਲ ਵੀ ਦੇ ਦਿੱਤੀ।
ਜੀ। ਜੀ ਜੀ ਜੀ। ਜੀ। ਅੱਛਾ ਜੀ।
ਮੈਂ ਕਿਹਾ ਲਿਫਾਫੇ 'ਚ ਕਾਕਾ ਜਾ ਅੰਮ੍ਰਿਤ ਲੈ ਆਵੀਂ ਤੇ ਤਰਨ ਤਾਰਨ ਜਾਣਾ ਤੇ ਉੱਥੋਂ ਲੈ ਪਵਾ ਲਿਆਈ ਜੇ।
ਜੀ ਜੀ। ਬਾਬਾ ਜੀ, ਮੁੰਡਾ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਤਾਂ ਨਹੀਂ ਕਰਦਾ ਜਾਂ ਲੜ ਕੇ ਤਾਂ ਨਹੀਂ ਗਿਆ ਜੀ ਘਰੋਂ?
ਨਹੀਂ ਜੀ, ਕੋਈ ਨਸ਼ਾ ਕੋਈ ਨਸ਼ਾ ਨਹੀਂ, ਉਹਦੀ ਮੈਂ ਸਹੁੰ ਵੀ ਦੇਣ ਨੂੰ ਤਿਆਰ ਆ ਕਿ ਮੇਰਾ ਬੱਚਾ ਨਹੀਂ ਨਸ਼ਾ ਵੀ ਕ- ਅਜੇ ਤੱਕ ਨਹੀਂ ਕੋਈ ਨਸ਼ਾ ਕਰਦਾ।
ਕੋਈ ਲੜ ਕੇ ਤਾਂ ਨਹੀਂ ਗਿਆ ਘਰੋਂ? ਅੱਛਾ ਜੀ।
ਸਾਰੇ ਬੱਚੇ ਸਹੀ ਸਲਾਮਤ ਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਇਸ ਬਾਬਤ ਅ, ਪੁਲਿਸ ਦੇ ਕੋਲ ਵੀ ਗਏ, ਉਹਨਾਂ ਨੇ ਕੀ ਭਰੋਸਾ ਦਵਾਇਆ ਤੁਹਾਨੂੰ?
ਕਿ ਪੁਲਿਸ ਵਾਲੇ ਕਹਿੰਦੇ ਵੀ ਅਸੀਂ ਵੀ ਭਾਲ ਕਰਾਂਗੇ, ਤੁਸੀਂ ਵੀ ਭਾਲ ਕਰੋ।
ਜੀ ਜੀ।
ਤੇ ਸਿੱਕੇ ਵੀ ਗਏ ਥਾਣੇ 'ਚ, ਉੱਥੇ ਵੀ ਫੋਟੋ ਦੇ ਆਏ ਆ।
ਜੀ ਜੀ। ਜੀ ਜੀ।
ਦੋ ਵਾਰੀ ਉੱਥੇ ਗਏ ਆ ਤੇ ਉਹ ਕਹਿੰਦੇ ਵੀ ਨਹੀਂ, ਇੱਥੇ ਨਹੀਂ ਅਜੇ ਸਾਨੂੰ ਨਹੀਂ ਭਾਲ ਹੋਈ ਕਿਤੇ।
ਜੀ।
ਤੇ ਮੁੜ ਕੇ ਆ ਜਿਹੜੇ ਸੇਵਾਦਾਰ ਇਹਨਾਂ ਕੋਲ ਵੀ ਗਏ ਆ, ਸਿਟੀ ਸਿਟੀ ਥਾਣੇ ਵੀ ਗਏ ਆ, ਤੇ ਦਰਬਾਰ ਸਾਹਿਬ ਵੀ ਗਏ ਆ, ਅੰਮ੍ਰਿਤਸਰ ਵੀ ਗਏ ਆ, ਸਾਰੇ ਪਾਸੇ ਗਏ ਆ, ਤੇ ਹੋਰ ਵੀ ਧੱਕੇ ਧੋੜੇ ਖਾ ਕੇ ਤੇ ਮੈਂ ਅੱਜ ਭਾਜੀ ਤੁਹਾਡੇ ਕੋਲ ਆਇਆ ਵਾਂ।
ਜੀ। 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 ਜੀ ਜੀ। ਅੱਛਾ ਜੀ।
ਤੇ
ਬਾਈ ਜੀ, ਕਿੰਨ ਦਸ ਮਹੀਨੇ ਹੋ ਗਏ ਨੇ ਪੂਰੇ?
ਹਾਂਜੀ, ਦਸ ਮਹੀਨੇ ਹੋ ਗਏ ਜੀ ਪੂਰੇ ਅੱਜ।
ਦਸ ਮਹੀਨੇ। ਤੇ ਦਸ ਮਹੀਨਿਆਂ ਤੋਂ ਕੋਈ ਪਤਾ ਸੁਰ ਨਹੀਂ, ਖਬਰ ਨਹੀਂ ਪਤਾ?
ਕੋਈ ਮਾੜੀ ਮੋਟ ਵੀ ਨਹੀਂ ਖਬਰ ਲੱਗੀ ਸਾਨੂੰ, ਕਿਤੇ ਦੱਸਿਆ ਹੀ ਨਹੀਂ, ਪਤਾ ਨਹੀਂ ਕੀ ਕਿੱਥੇ ਜ਼ਬਤ ਹੋ ਗਿਆ ਵਾ, ਕਿੱਥੇ
ਜੀ ਜੀ।
ਰੱਬ ਦਾ ਭਾਣਾ, ਪਤਾ ਨਹੀਂ ਕੀ ਵਰਤਿਆ ਉਹਦੇ 'ਤੇ ਕਿ ਕੀ ਜੀਂਦਾ ਵਾ ਜਾਂ।
ਅੱਛਾ ਜੀ। ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਹੁਣ?
ਮੇਰੇ ਕੋਲ ਦੋ ਹੀ ਆ ਲੜਕੇ, ਇੱਕ ਵਿਆਹਿਆ ਵਾ ਵਿਚਕਾਰਲਾ ਤੇ ਇੱਕ ਕੁਆਰਾ, ਉਹ ਅੱਜ ਠੀਕ ਨਹੀਂ ਗਾ, ਫੰਕਸ਼ਨ ਹੋਈ ਆ ਤੇ ਉਹ ਦਵਾਈ ਲੈਣ ਗਿਆ ਤੇ ਅਜੇ ਘਰ ਆਇਆ ਨਹੀਂ, ਤੇ ਉਹਦੀ ਵੀ ਫੋਟੋ ਲਵਾ ਦਿੱਤੀ।
ਜੀ ਜੀ। ਅੱਛਾ ਜੀ। ਅੱਛਾ ਜੀ। ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ?
ਘਰ ਦਾ ਗੁਜ਼ਾਰਾ ਬੜਾ ਮਾੜਾ ਮੋਟੀ ਚੱਲਦਾ ਹੈ, ਇਤਨਾ ਮਹਾਰਾਜ ਵੱਲੋਂ ਹੀ ਕੋਈ ਕੋਟਾਣੀ ਨਵਾ ਦਿੰਦਾ।
ਅੱਛਾ ਜੀ। ਤੁਹਾਡੀ ਕਿੰਨੀ ਉਮਰ ਹੋ ਗਈ ਹੈ?
ਮੇਰੀ ਸੱਤਰ ਸਾਲ ਦੇ ਉਮਰ ਹੋ ਗਈ ਆ ਲਾਗੇ।
ਤੇ ਬਜ਼ੁਰਗੋ, ਜਦੋਂ ਸੱਤਰ ਸਾਲ ਦੀ ਉਮਰ ਦੇ ਵਿੱਚ ਐਦਾਂ ਜਵਾਨ ਪੁੱਤ ਘਰੋਂ ਚੱਲ ਜਾਂਦਾ, ਤਾਂ ਇੱਕ ਤਾਂ ਸਰੀਰ ਆਪਣਾ ਆਪ ਜਿਹੜਾ ਸਾਂਭਣਾ ਔਖਾ ਤੇ ਉੱਪਰੋਂ ਉਹਨੂੰ ਰੋਜ਼ ਲੱਭਣ ਜਾਣਾ, ਫਿਰ ਮਨ ਨੂੰ ਕਿੰਨਾ ਕੁ ਦੁੱਖ ਹੁੰਦਾ?
ਹਾਂਜੀ ਹਾਂਜੀ। ਸਰੀਰ ਬੜਾ ਦੁੱਖ ਜੀ ਮਹਾਰਾਜ, ਮੈਂ ਤੇ ਉਹ ਪ੍ਰਮਾਤਮਾ ਜਾਣਦਾ ਜਾਂ ਮੈਂ ਜਾਣਦਾ, ਉਹ ਰੱਬ ਨੂੰ ਪਤਾ ਵੀ ਇਹ ਦੁਖੀ ਆ ਜਾਂ ਸੁਖੀ ਆ।
ਜੀ।
ਮੋਟਰਸਾਈਕਲ 'ਤੇ ਜਾਂਦਾ, ਕਿਸੇ ਦੇ ਤੇਲ ਪਵਾ ਕੇ ਦੇਣਾ, ਤੇ ਨਾਲ ਮੈਂ ਤਾਂ ਹੀ ਜਾਂਦਾ ਰਿਹਾ, ਕਿਸੇ ਦਾ ਮੋਟਰਸਾਈਕਲ ਖੜਦੇ ਰਹੇ ਆ, ਤੇਲ ਪਵਾ ਕੇ ਸੌ ਦੋ ਸੌ ਦਾ ਤੇਲ ਪਵਾਉਣਾ ਤੇ ਫੇਰ ਜਾਂਦਾ, ਤੇ ਚਲੋ ਵੀ ਆ ਮੇਰੇ ਬੱਚੇ ਦਾ ਪਤਾ ਲਿਆ ਵੀ ਇਹ ਕਿਤੇ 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 ਲੱਭ ਜੇ।
ਜੀ। ਜੀ। ਜੀ ਜੀ। ਬਾਪੂ ਜੀ, ਜੇ ਹਾਲਾਤਾਂ 'ਚ ਕੋਈ ਪਿੰਡ ਦੀ ਪੰਚਾਇਤ, ਕੋਈ ਮੈਂਬਰ, ਸਰਪੰਚ, ਕੋਈ ਰਿਸ਼ਤੇਦਾਰ ਬੌੜਿਆ ਕਿ ਬਜ਼ੁਰਗੋ ਅਸੀਂ ਤੁਹਾਡੇ ਨਾਲ ਆ, ਤੁਹਾਡੇ ਮੁੰਡੇ ਨੂੰ ਆਪਾਂ ਲੱਭਣ ਚੱਲਦੇ ਹਾਂ?
ਨਹੀਂ। ਹਾਂਜੀ ਹਾਂਜੀ।
ਹਾਂਜੀ।
ਤੇ ਰਿਸ਼ਤੇਦਾਰ ਤੇ ਸਾਡੇ ਉੱਥੋਂ ਫੋਨ ਕਰ ਦਿੰਦੇ ਆ, ਦੋ ਸਾਲੇ ਮੇਰੇ ਜਾ ਚੁੱਕੇ ਦੁਨੀਆ ਤੋਂ ਵੀ, ਤੇ ਉਹਦਾ ਕਰਕੇ ਉਹ ਉਹ ਵੀ ਚਿੰਤਾ ਚੁੰਤਾ 'ਚ ਲੱਥੇ ਆ।
ਹਾਂ। ਅੱਛਾ ਜੀ। ਜੀ ਜੀ।
ਇੱਕ ਦੋ ਵਾਰੀ ਗਿਆ ਵਾਂ ਮੈਂ ਤੇ ਉਹ ਨਹੀਂ ਅਜੇ ਉਹ ਆਂਦੇ ਉੱਥੋਂ ਫੋਨ ਫਾਨ ਕਰਕੇ ਪੁੱਛ ਲੈਂਦੇ ਮੇਰੇ ਮੇਰੇ ਸਹੁਰੇ।
ਜੀ ਜੀ। ਜੀ ਜੀ।
ਤੇ ਇਹਨਾਂ ਕਾ ਕੁਛ ਮੈਂ ਤੁਹਾਡੇ ਬੇਨਤੀਆਂ ਹੀ ਕਰਦਾ ਸਾਰਿਆਂ ਅਗਾੜੀ।
ਜੀ।
ਅਤੇ
ਇਹ ਬਾਬਾ ਜੀ, ਮੁੰਡੇ ਦਾ ਨਾਂ ਦਿਆਲ ਸਿੰਘ ਹੈ ਤੇ ਕਾਹਦਾ ਕੰਮ ਕਰਦਾ ਸੀ ਇਹ?
ਕੰਮ ਜੀ ਦਿਹਾੜੀ ਦੱਪਾ ਹੀ ਕਰਦਾ ਸੀ, ਦਿਹਾੜੀ ਦੱਪਾ ਹੀ ਕਰਦਾ ਸੀ ਉਹ।
ਅੱਛਾ ਜੀ। ਤੁਸੀਂ ਕਾਹਦਾ ਕੰਮ ਕਰਦੇ ਹੋ ਜੀ?
ਮੈਂ ਤਾਂ ਪਹਿਲੋਂ ਰੇੜਾ ਰੂੜਾ ਵਾਹੁੰਦਾ ਰਿਹਾ, ਖੋਤੀ ਰੇਹੜੀ ਵਾਹੁੰਦਾ ਰਿਹਾ ਅਤੇ ਮੁੜ ਕੇ ਆ ਇਹ ਦਿਆਲਿਆ ਕੰਮ ਕਰਨ ਡਿਆ ਪਿਆ, ਆਹ ਛੋਟਾ ਜਗਤਾਰ ਵੀ ਕੰਮ ਕਰਨ ਡਿਆ ਪਿਆ।
ਅੱਛਾ ਜੀ। ਜੀ। ਜੀ ਜੀ।
ਅਤੇ ਇਹ ਪੜ੍ਹਦਾ ਸੀ ਪਹਿਲਾਂ ਅਤੇ ਮੁੜ ਕੇ ਡੰਗਰ ਡੁੰਗਰ ਰੱਖੇ ਸੀ ਅਤੇ ਡੰਗਰ ਵੀ ਆਹ ਵੇਚ ਵੂਚ ਦਿੱਤੇ ਉਹ ਘਾਟੇ ਵਾਧੇ 'ਚ।
ਜੀ। ਜੇ ਬਜ਼ੁਰਗੋ ਕਿਤੇ ਪੁੱਤਰ ਤੁਹਾਡਾ ਵੀਡੀਓ ਜ਼ਰੀਏ ਕਿਤੇ ਤੁਹਾਡੀ ਆਵਾਜ਼ ਸੁਣਦਾ ਹੋਵੇ ਤਾਂ ਕੀ ਕਹਿਣਾ ਚਾਹੋਗੇ ਉਹਨੂੰ?
ਮੈਂ ਕਹਿਣਾ ਜੀ, ਮੈਂ ਮੇਰਾ ਪੁੱਤ ਮੈਨੂੰ ਮਿਲ ਲਾ ਇੱਕ ਵਾਰੀ, ਇੱਕ ਵਾਰੀ ਮੈਨੂੰ ਮਿਲ ਜਾ, ਮੈਂ ਅੱਜ ਮੇਰੀ ਭਾਈ ਜਾਨ ਨਿਕਲ ਜੇ।
ਅੱਛਾ। ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਜਿਹੜਾ ਹੈ ਉਹ ਭਾਵੁਕ ਹੈ। ਤਾਂ ਦੋਸਤੋ, ਅਕਸਰ ਹੀ ਅਸੀਂ ਜਦੋਂ ਕੋਈ ਤਗੜਾ ਬੰਦਾ ਜਾਂ ਕੋਈ ਜਿਹਦੇ ਕੋਲ ਚਾਰ ਛਿੱਲੜਾਂ ਨੇ, ਜਿਹਦੇ ਕੋਲ ਚਾਰ ਪੈਸੇ ਆ, ਜਦੋਂ ਕੋਈ ਉਹਦਾ ਜੀ ਜਾਂ ਕੋਈ ਉਹਨੂੰ ਮੁਸ਼ਕਲ ਆਉਂਦੀ ਆ ਤਾਂ ਸਾਰੀ ਦੁਨੀਆ ਨੂੰ ਸੋਸ਼ਲ ਮੀਡੀਆ ਤੇ ਰੀਲਾਂ ਪਾ ਕੇ ਅਸੀਂ ਦਿਖਾਉਂਦੇ ਆ। ਪਰ ਇਸ ਬਜ਼ੁਰਗ ਦਾ ਪੁੱਤਰ ਪਿਛਲੇ ਦਸ ਮਹੀਨਿਆਂ ਤੋਂ ਘਰੋਂ ਮੱਥਾ ਟੇਕਣ ਗਿਆ ਸੰਗਰਾਂਦ ਤੇ, ਤੇ ਅਜੇ ਤੱਕ ਵਾਪਸ ਨਹੀਂ ਆਇਆ, ਤਾਂ ਉਸ ਦਾ ਰੋ ਰੋ ਕੇ ਬਜ਼ੁਰਗ ਦਾ ਬੁਰਾ ਹਾਲ ਹੈ।
ਚਿੰਤਾ।
ਜੇਕਰ ਤੁਸੀਂ ਉਸ ਪੁੱਤਰ ਨੂੰ ਇਹਨਾਂ ਦੇ ਲੱਭਣ ਦੇ ਪੁੱਤਰ ਨੂੰ ਲੱਭਣ ਦੇ ਵਿੱਚ ਕੋਈ ਸਹਾਇਤਾ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ।
ਹਾਂਜੀ,
ਬਾਪੂ ਜੀ, ਕੀ ਕਹਿਣਾ ਚਾਹੋਗੇ ਅੰਤ ਵਿੱਚ? ਪ੍ਰਸ਼ਾਸਨ ਤੋਂ ਕੀ ਮਦਦ ਦੀ ਗੁਹਾਰ ਲਾਉਂਦੇ ਜੇ? ਕਿਵੇਂ ਦੀ ਤੁਹਾਡੀ ਕੋਈ ਮਦਦ ਕਰੇ ਕਿ ਜਿਹੜਾ ਤੁਹਾਡਾ ਪੁੱਤਰ ਲੱਭ ਕੇ ਲਿਆਂਦਾ ਜਾਵੇ?
ਮੈਂ ਨਾ ਜੀ ਉਹ ਤਾਂ ਮੈਂ ਬਹੁਤ ਅਸੀਸਾਂ ਦਊਂਗਾ ਪਰਮਾਤਮਾ ਨੂੰ, ਬਹੁਤ ਅਸੀਸਾਂ ਦਊਂਗਾ। ਮੇਰੀ ਵੀ ਉਮਰ ਮੈਂ ਨਾ ਵੀ ਉਹਨੂੰ ਲੱਗ ਜੇ, ਜਿਹੜਾ ਜਿਹੜਾ ਇਹ ਬੱਚੇ ਨੂੰ ਲੱਭੇ, ਮੇਰੀ ਵੀ ਉਮਰ ਉਹਨੂੰ ਲੱਗੇ। ਅਤੇ ਅੱਜ ਮੈਂ ਦੁਖੀ ਹੋਇਆ ਬਹੁਤ ਜ਼ਿਆਦਾ।
ਤੁਸੀਂ ਦੇਖ ਸਕਦੇ ਹੋ ਤੇ ਬਜ਼ੁਰਗ ਨੇ ਘਰ ਦੇ ਵਿੱਚ ਭਾਵੇਂ ਇਸ ਵੇਲੇ ਤੰਗੀ ਹੈ, ਇੱਥੋਂ ਤੱਕ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਕਿ ਜੇ ਕੋਈ ਮੇਰੇ ਪੁੱਤਰ ਨੂੰ ਲੱਭ ਕੇ ਦੇਵੇਗਾ ਤੇ ਮੈਂ ਉਹਨੂੰ ਦਸ ਹਜ਼ਾਰ ਰੁਪਈਆ ਇਨਾਮ ਵੀ ਦੇਵਾਂਗਾ, ਭਾਵੇਂ ਕਰਜ਼ਾ ਚੁੱਕ ਕੇ ਦੇਵਾਂ।
ਇਹ ਕਰਜ਼ਾ ਚੁੱਕ।
ਬਜ਼ੁਰਗੋ, ਜਿਹੜੇ ਘਰ ਦੇ ਹਾਲਾਤ ਨੇ, ਦਸ ਹਜ਼ਾਰ ਆਪਾਂ ਕਿੱਥੋਂ ਦੇਣਾ?
ਹਾਂਜੀ,
ਇਹੋ ਬੇਨਤੀ ਕਰੀਏ ਕਿ ਜੇ ਕੋਈ ਸਾਡੀ ਮਦਦ ਕਰਦੇ।
ਜੇ ਮਦਦ ਕਰਦੇ ਤਾਂ ਉਹ ਸਭ ਤੋਂ ਚੰਗਾ ਜੀ।
ਜੀ।
ਜੇ ਉਹ ਨਾ ਮੈਂ ਜੀ ਆਇਆਂ ਨੂੰ ਕਹੂੰਗਾ ਕਿ ਧੰਨਵਾਦ ਕਰੂੰਗਾ ਕਿ ਬਹੁਤ ਬਹੁਤ ਮਹਾਰਾਜ ਵੱਲੋਂ ਮੈਂ ਅਸੀਸਾਂ ਦਊਂਗਾ ਪਰਮਾਤਮਾ ਵੱਲੋਂ ਕਿ ਧੰਨਵਾਦ ਉਹਦਾ ਕਰੂੰਗਾ ਬਹੁਤ ਜ਼ਿਆਦਾ ਮੈਂ।
ਜੀ। ਜੀ ਜੀ।
ਅਤੇ ਪਰਮਾਤਮਾ ਉਹਦੀ ਵੀ ਉਮਰ ਮੇਰੇ ਨਾਲ ਵੀ ਮਾਲਕ ਉਮਰ ਵੀ ਵਧਾਵੇ ਉਹਦੀ, ਤੰਦਰੁਸਤੀਆਂ ਵੀ ਦੇਵੇ ਰੱਬ ਉਹਨੂੰ।
ਜੀ।
ਮੈਂ ਬਹੁਤ ਅਸੀਸਾਂ ਦਊਂਗਾ ਕਿ ਪਰਮਾਤਮਾ ਦੇ ਬੰਦੇ ਹਾਂ ਅਸੀਂ, ਰੱਬ ਦੇ ਗੁਰੂ ਘਰ ਨੂੰ ਮੰਨਦੇ ਹਾਂ ਸਾਰੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਇਹਨਾਂ ਨੂੰ ਮੰਨਦੇ ਹਾਂ।
ਜੀ। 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 ਮੈਂ ਮੈਂ ਇੱਥੇ ਦੱਸਣਾ ਚਾਹੁੰਦਾ ਦੋਸਤੋ ਕਿ ਦਿਆਲ ਸਿੰਘ ਇਸ ਵੀਰ ਦਾ ਨਾਮ ਹੈ। ਕੱਦ ਵੀ ਦੱਸਿਆ ਉਹਨਾਂ ਬਜ਼ੁਰਗਾਂ ਨੇ ਅਤੇ ਚਿੱਟੇ ਬੂਟ ਪਾਏ, ਸਾਢੇ ਪੰਜ ਫੁੱਟ ਕੱਦ ਹੈ ਅਤੇ ਕਮੀਜ਼ ਅੱਧੀ ਬਾਂਹ ਦੀ ਉਸ ਵੀਰ ਨੇ ਪਾਈ ਹੈ ਸੁਰਮੇ ਕਲਰ ਦੀ।
ਸਾਢੇ ਪੰਜ ਸੁਰਮੇ ਰੰਗੀ।
ਤੇ ਮੈਂ ਇਸ ਪਰਿਵਾਰ ਦਾ, ਇਸ ਬਜ਼ੁਰਗ ਦਾ ਤੁਹਾਡੇ ਨਾਲ ਨੰਬਰ ਸਾਂਝਾ ਕਰ ਦਿੰਦਾ ਹੈ। ਤਾਂ ਦੋਸਤੋ, ਇਸ ਪਰਿਵਾਰ ਦਾ ਨੰਬਰ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ।
ਵੱਧ ਤੋਂ ਵੱਧ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ ਤਾਂ ਜੋ ਇਸ ਬਜ਼ੁਰਗ ਦਾ ਪੁੱਤਰ, ਜਵਾਨ ਪੁੱਤਰ ਜਿਹੜਾ ਘਰੋਂ ਗਿਆ ਹੈ ਅੱਜ ਤੋਂ ਦਸ ਮਹੀਨੇ ਪਹਿਲਾਂ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ, ਅਜੇ ਤੱਕ ਜਿਹੜਾ ਆਪਣੇ ਘਰ ਵਾਪਸ ਨਹੀਂ ਆਇਆ, ਉਸ ਬਜ਼ੁਰਗ ਦਾ ਪੁੱਤਰ ਲੱਭ ਸਕੇ। ਤਾਂ ਇਸ ਪਰਿਵਾਰ ਦਾ, ਇਸ ਬਜ਼ੁਰਗ ਬਾਪੂ ਦਾ ਨੰਬਰ ਹੈ ਨੱਬੇ ਪੰਜ ਬਾਹਠ ਚੌਦਾਂ ਪੰਜ ਸੌ ਛੇ। ਮੈਂ ਇੱਕ ਵਾਰ ਫੇਰ ਬੋਲਦਾ ਵਾਂ, ਨੱਬੇ ਪੰਜ ਸੌ ਬਾਹਠ ਚੌਦਾਂ ਪੰਜ ਸੌ ਛੇ, ਨੌਂ ਜ਼ੀਰੋ ਪੰਜ ਛੇ ਦੋ ਇੱਕ ਚਾਰ ਪੰਜ ਜ਼ੀਰੋ ਛੇ ਇਹ ਨੰਬਰ ਹੈ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਤਾਂ ਜੋ ਇਸ ਬਜ਼ੁਰਗ ਬਾਪੂ ਦਾ ਪੁੱਤਰ ਲੱਭ ਸਕੇ ਅਤੇ ਇਸ ਦੀ ਹੈਲਪ ਜ਼ਰੂਰ ਕਰਿਓ ਦੋਸਤੋ। ਘਰ ਦੇ ਹਾਲਾਤ ਵੀ ਤਸਵੀਰਾਂ ਬਿਆਨ ਕਰ ਰਹੀਆਂ ਨੇ, ਉਸ ਦੀ ਉਮਰ ਤੁਸੀਂ ਵੇਖ ਸਕਦੇ ਤੇ ਅੱਖਾਂ 'ਚ ਅੱਥਰੂ ਵੇਖ ਸਕਦੇ ਜੀ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਜੀ। ਬਹੁਤ ਬਹੁਤ ਧੰਨਵਾਦ।